ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸੁਲਗ ਦੇ ਸਵਾਲ ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ ਸੁਖਨੈਬ ਸਿੰਘ ਸਿੱਧੂ ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਚੋਣ ਕਮਿਸ਼ਨ ਨੇ ਪਹਿਲੇ ਹੀ ਚੂੜੀ ਟਾਈਟ ਕਰਤੀ ਜੀ, ਕਹਿੰਦੇ ਸਾਰੀਆਂ ਪਾਰਟੀਆਂ ਨੂੰ ਸਖਤ ਸੁਨੇਹਾ ਭੇਜਿਆ ਜੀ।
ਚੋਣਾਂ ਨੇੜੇ ਨੇ ਜੀ ਔਰ ਚੋਣ ਕਮਿਸ਼ਨ ਦੀਆਂ ਸਰਗਰਮੀਆਂ ਹੋਣਗੀਆਂ। ਉਹ ਵੱਖਰੀ ਗੱਲ ਹੈ ਕਿ ਕਿੰਨੀ ਇਮਾਨਦਾਰੀ ਦੇ ਨਾਲ ਉਹ ਚੋਣਾਂ ਕਰਾ ਦੇਣਗੇ। ਜਿਹੜਾ ਕੁਝ ਹੁਣ ਦੇਖਣ ਨੂੰ ਮਿਲ ਰਿਹਾ ਰਾਓ ਸਾਹਿਬ, ਉਹਦੇ 'ਚ ਜ਼ਰੂਰ ਸਖਤੀ ਦਿਖ ਰਹੀ ਹੈ। ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਕਿ ਚੋਣ ਕਮਿਸ਼ਨ ਬਿਨਾਂ ਦੰਦਾਂ ਵਾਲਾ ਸ਼ੇਰ ਹੈ। ਦੰਦ ਤਾਂ ਉਦੋਂ ਪਤਾ ਲੱਗੂ ਨਾ ਕੋਈ ਜਬਾੜੇ 'ਚ ਹੱਥ ਪਾਊਗਾ। ਹਜੇ ਤਾਂ ਐਂ ਹੈ ਕਿ ਦਹਾੜ ਹੈ ਜਿਹੜੀ ਉਹ ਦੱਸਦੀ ਹੈ ਕਿ ਸਰਗਰਮੀ ਹੈ ਭਾਈ। ਉਹਨਾਂ ਨੇ ਇੱਕ ਗੱਲ ਕਹੀ ਤਾਂ ਵਧੀਆ, ਸਾਰੀਆਂ ਸਿਆਸੀ ਪਾਰਟੀਆਂ ਨੂੰ ਇੱਕ ਗੱਲ ਆਖੀ ਹੈ ਕਿ ਕੋਈ ਵੀ ਸਿਆਸੀ ਪਾਰਟੀ ਦੇ ਵਿੱਚ ਕੋਈ ਬੱਚਾ ਆਪਣੇ ਚੋਣ ਪ੍ਰਚਾਰ ਦਾ ਹਿੱਸਾ ਨਹੀਂ ਤੁਸੀਂ ਬਣਾ ਸਕਦੇ, ਉਹ ਤੁਹਾਡਾ ਆਪਦਾ ਵੀ ਕਿਉਂ ਨਾ ਹੋਵੇ। ਫਿਰ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਵੱਲੋਂ ਪੋਸਟਰ ਵੰਡਣ ਦੇ ਉੱਤੇ, ਪੈਂਫਲੇਟ ਵੰਡਣ ਦੇ ਉੱਤੇ ਜਾਂ ਨਾਅਰੇਬਾਜ਼ੀ ਕਰਨ ਸਮੇਤ ਬੱਚਿਆਂ ਦੀ ਵਰਤੋਂ ਨਾ ਕਰਿਓ, ਨਹੀਂ ਤਾਂ ਰਗੜੇ ਜਾਓਗੇ। ਕਹਿੰਦੇ ਗਾਹਾਂ ਵੀ ਕਹਿਤਾ ਵੀ ਕੋਈ ਉੱਥੇ ਕਵਿਤਾ, ਕੋਈ ਗੀਤ, ਕੋਈ ਭਾਸ਼ਣ ਉਹ ਗਾਉਣ ਦੇ ਵਾਸਤੇ ਤੁਸੀਂ ਬੱਚੇ ਨੂੰ ਮਜਬੂਰ ਨਹੀਂ ਕਰ ਸਕਦੇ। ਜੇ ਕੋਈ ਕਿਸੇ ਸਿਆਸੀ ਪਾਰਟੀ ਦੇ ਲੀਡਰ ਦਾ ਬੱਚਾ ਹੈ, ਸਿਆਸੀ ਲੀਡਰ ਦਾ ਬੱਚਾ ਹੈ, ਤਾਂ ਉਹ ਆਪਦੇ ਪੇਰੈਂਟਸ ਦੇ ਨਾਲ ਰੈਲੀ 'ਚ ਜਾ ਸਕਦਾ ਹੈ। ਉਹ ਚੱਲ ਵੱਖਰੀ ਗੱਲ ਹੈ ਕਿ ਮਾਪੇ ਭਾਈ ਲੈ ਆਏ, ਪਰ ਉਹ ਬੱਚਿਆਂ ਦੀ ਵਰਤੋਂ ਹੈ ਜਿਹੜੀ ਅਸਲ 'ਚ ਦੁਰਵਰਤੋਂ ਹੀ ਹੋ ਜਾਂਦੀ ਹੈ ਛੋਟੇ ਦਿਮਾਗ ਦੀ, ਛੋਟੇ ਮਾਸੂਮਾਂ ਦੀ, ਕਿਉਂਕਿ ਉਹ ਬੱਚਿਆਂ ਨੂੰ ਸਮਝ ਨਹੀਂ ਹੁੰਦੀ, ਉਹਨਾਂ ਦੇ ਮਨਾਂ 'ਚੋਂ ਪਤਾ ਨਹੀਂ ਕੀ ਕੁਛ ਪਾਇਆ ਜਾਂਦਾ ਹੈ, ਕਿਹੋ ਜਿਹੇ ਜ਼ਹਿਰ ਘੋਲੇ ਜਾਂਦੇ ਹੈ। ਤਾਂ ਉਹ ਕਿਸੇ ਹੱਦ ਤੱਕ ਇਹ ਠੀਕ ਕੀਤਾ, ਨਹੀਂ ਤਾਂ ਭੀੜਾਂ ਦਿਖਾਉਣ ਦੇ ਵਾਸਤੇ ਇਹ ਯਤਨ ਕੀਤੇ ਜਾਂਦੇ ਹੈਗੇ ਕਿ ਭਾਈ ਬੱਚੇ ਹੀ ਦਿਖਾ ਲਿਓ, ਉਹ ਦੂਰੋਂ ਤਾਂ ਇਕੱਠ ਜਿਹਾ ਵਾਹਵਾ ਦਿਸਦਾ ਹੁੰਦਾ। ਦੂਜੀ ਗੱਲ ਰਾਓ ਸਾਹਿਬ ਇਹ ਵੀ ਧਿਆਨ ਮੰਗਦੀ ਹੈ ਕਿ ਕੀ ਇਹ ਜਿਹੜੀ ਬੱਚਿਆਂ ਦੀ ਉਮਰ ਹੈ ਇਹ ਨਿਰਧਾਰਿਤ ਕੀਤੀ ਹੈ, ਕਿਉਂਕਿ ਜਿਹੜੀ ਹੁਣ ਤੱਕ ਖਬਰ ਆਈ ਹੈ ਉਹ ਹਾਈਲਾਈਟ ਵਾਂਗੂ ਹੀ ਹੈ ਇੱਕ, ਉਹਦੇ 'ਚ ਉਮਰ ਦਾ ਨਹੀਂ ਦੱਸਿਆ ਕਿ ਬੱਚਿਆਂ ਦੀ ਉਮਰ ਕਦੋਂ ਤੱਕ ਹੈ, ਵੀ 14 ਸਾਲ ਤੱਕ ਦੇ ਨਹੀਂ ਹੋਣਗੇ ਉੱਥੇ, ਜਾਂ ਫਿਰ ਉਦੋਂ ਥੋੜ੍ਹੇ ਜਿਹੇ ਵੱਡੇ ਟੀਨੇਜਰ ਤੱਕ ਵੀ ਉਹ ਤੋਂ ਦੂਰ ਰੱਖਣੇ ਆ। ਸੋ ਚਲੋ ਛੋਟੀ ਉਮਰ ਦੇ ਬੱਚੇ ਆ ਜਿਹੜੇ ਉਹ ਇਹ ਤੋਂ ਦੂਰ ਰਹਿਣ ਤਾਂ ਚੰਗੀ ਗੱਲ ਹੈ। ਕਈ ਵਾਰੀ ਆਟੇ ਨਾਲ ਪਲੇਥਣ ਵੀ ਲੱਗ ਜਾਂਦਾ, ਜਿਵੇਂ ਆਪਾਂ ਪਿਛਲੀ ਇੱਕ ਇਲੈਕਸ਼ਨ ਦੀ ਗੱਲ ਕਰੀਏ ਜਦੋਂ ਤਲਵੰਡੀ ਸਾਬੋ ਦੇ ਵਿੱਚ ਹਰਵਿੰਦਰ ਜੱਸੀ ਹੋਰਾਂ ਦੀ ਇੱਕ ਰੈਲੀ ਸੀ, ਕਾਂਗਰਸ ਦੇ ਉਹ ਉਮੀਦਵਾਰ ਸੀ, ਉਦੋਂ ਬੰਬ ਬਲਾਸਟ ਹੋ ਗਿਆ ਸੀ। ਬੇਸ਼ੱਕ ਉਹ ਬੱਚੇ ਰੈਲੀ ਦਾ ਹਿੱਸਾ ਨਹੀਂ ਸੀ, ਨੇੜੇ ਖੇਡਦੇ ਸੀ ਕਿਤੇ ਜਲਸੇ ਵਾਲੀ ਥਾਂ ਤੋਂ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹੇ ਥਾਵਾਂ 'ਚ ਹੀ ਹੁੰਦੀਆਂ ਹੁੰਦੀਆਂ ਰੈਲੀਆਂ ਗਲੀ ਮੋੜ ਮੁਹੱਲਿਆਂ ਦੇ ਉੱਤੇ। ਤਾਂ ਉਹ ਰਾਓ ਸਾਹਿਬ ਉਹ ਬੱਚੇ ਉਹੇ ਜਿਹੇ ਨੁਕਸਾਨ ਵੀ ਹੋ ਜਾਂਦੇ ਆ। ਸੋ ਚੰਗੀ ਗੱਲ ਹੈ ਜੀ ਜੇ ਬਚਤ ਰਹਿ ਜੇ ਤਾਂ।
ਸਿੱਧੂ ਸਾਹਿਬ, ਬੱਚਿਆਂ ਦੀ ਗੱਲ ਕੀਤੀ ਹੈ ਤੁਸੀਂ, ਇਹ ਚੋਣ ਕਮਿਸ਼ਨ ਨੇ ਚਲੋ ਵਧੀਆ ਫੈਸਲਾ ਲਿਆ ਤੇ ਬੱਚਿਆਂ ਦੀ ਖੇਡ ਹੈ ਜੀ, ਜਾਂ ਹੈ ਤਾਂ ਬੱਚਿਆਂ ਦੀ, ਚਲੋ ਬੜੇ ਵੀ ਬਸੰਤ ਆ ਰਹੀ ਹੈ, ਪਤੰਗ ਉਡਾਉਂਦੇ ਨੇ ਤੇ ਪਤੰਗ ਉਡਾਉਂਦੇ ਉਡਾਉਂਦੇ ਕਹਿੰਦੇ ਲੜਾਈ ਹੋ ਗਈ, ਗੱਲ ਇੱਕ ਮੌਤ ਤੱਕ ਪਹੁੰਚ ਗਈ ਜੀ।
ਉਹ ਕਹਿੰਦੇ ਹੀ ਹੁੰਦੇ ਆ ਵੀ ਪਤੰਗਬਾਜ਼ੀ ਲੜਾਈ ਦਾ ਘਰ ਹੀ ਹੁੰਦੀ ਆ। ਉਹ ਤਾਂ ਇਹਦਾ ਜਿਹੜਾ ਸਾਇੰਟੀਫਿਕ ਵੇ ਤੋਂ ਜੇ ਦੇਖਿਆ ਜਾਵੇ ਨਾ ਜੀ, ਤਾਂ ਪਤੰਗਬਾਜ਼ੀ ਦੱਸਿਆ ਜਾਂਦਾ ਕਿ ਅੱਖਾਂ ਦੀ ਨਜ਼ਰ ਤੇਜ਼ ਕਰਨ ਦੇ ਵਾਸਤੇ ਹੁੰਦੀ ਹੈ। ਪਤੰਗਾਂ ਦੇ ਨਾਲ ਜੁੜੀਆਂ ਬੜੀਆਂ ਗੱਲਾਂ। ਅਸੀਂ ਨਾ ਜੈਪੁਰ ਦੇ ਵਿੱਚ ਪਿਛਲੇ ਸਾਲ ਸੀ ਜਾਂ ਉਦੋਂ ਪਿਛਲੇ ਸਾਲ ਆਪਾਂ ਨੂੰ ਨੈਟਵਰਕ ਦਾ ਇਸ਼ੂ ਆ ਰਿਹਾ ਹੈ, ਜਾਂ ਤੁਹਾਡੇ ਕੋਲੋਂ ਹੈ ਜਾਂ ਮੇਰੇ ਕੋਲੋਂ ਹੈ।
ਤੁਹਾਡੇ ਵੱਲੋਂ ਕੋਈ ਪ੍ਰੋਬਲਮ ਹੈ ਜੀ?
ਰਾਓ ਸਾਹਿਬ?
ਹਾਂਜੀ ਸਿੱਧੂ ਸਾਹਿਬ। ਹਾਂਜੀ।
ਕਿਤੇ ਹੈ ਜੀ, ਕਿਸੇ ਕਿਸੇ ਸਾਈਡ ਤੇ। ਚਲੋ ਖੈਰ, ਹੁਣ ਗੱਲ ਤੁਰੀ ਹੈ।
ਹਾਂਜੀ।
ਅੜਿੱਕਾ ਜੀ ਜੇ ਲੱਗਿਆ ਸੀ ਤਾਂ ਦੂਰ ਹੋ ਗਿਆ ਤਾਂ ਚੰਗੀ ਗੱਲ ਹੈ, ਤੇ ਅਸੀਂ ਫੇਰ ਮਾਫੀ ਚਾਹਾਂਗੇ ਸਰੋਤਿਆਂ ਤੋਂ ਕਿ ਕਿਤੇ ਥੋੜਾ ਬਹੁਤ ਅੜਿੱਕਾ ਲੱਗ ਰਿਹਾ ਸੀ। ਤੇ ਮੈਂ ਪਤੰਗਾਂ ਦੀ ਗੱਲ ਕਰਦਾ ਸੀ। ਅਸੀਂ ਜੈਪੁਰ ਦੇ ਵਿੱਚ ਇੱਕ ਮਿਊਜ਼ੀਅਮ ਦੇਖਣ ਗਏ, ਉਹ ਪ੍ਰਾਈਵੇਟ ਮਿਊਜ਼ੀਅਮ ਆ, ਤਾਂ ਉੱਥੇ ਇੱਕ ਬੀਬੀ ਜਿਹੜੀ ਵੱਡੀ ਸਾਰੀ ਉਮਰ ਦੇ ਸੀ, ਉਹ ਗਾਈਡ ਸੀ। ਉਹ ਕਮਾਲ ਦੀ ਸ਼ਖਸੀਅਤ ਹੈ। ਉਹਨਾਂ ਨੇ ਨਾ ਜੀ ਸਾਡੇ ਤੋਂ, ਅਸੀਂ ਬਾਅਦ ਦੇ ਵਿੱਚ ਖੁਸ਼ ਵੀ ਹੋਏ ਉਹਨਾਂ ਤੋਂ ਵੀ ਹਨਾ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਮਿਊਜ਼ੀਅਮ ਦਿਖਾਇਆ, ਤੇ ਥੋੜਾ ਜਿਹਾ ਆਪਾਂ ਨੂੰ ਆਦਤ ਹੀ ਹੁੰਦੀ ਹੈ ਕਿ ਕੁਝ ਦੇ ਦਈਏ। ਅਸੀਂ ਦੇਣ ਲੱਗੇ, ਉਹਨਾਂ ਨੇ ਪੈਸੇ ਨਹੀਂ ਲਏ, ਕਹਿੰਦੇ ਮੇਰੀ ਤਨਖਾਹ ਹੈ ਜਿਹੜੀ ਮੈਂ ਉਹੀ ਲੈਣੀ ਹੈ, ਹੋਰ ਕੁਝ ਨਹੀਂ ਹੈ, ਮੇਰੀ ਡਿਊਟੀ ਸੀ। ਉੱਥੇ ਮੈਂ ਪਤੰਗ ਦੀ ਗੱਲ ਕਰਦਾ, ਉੱਥੇ ਉਹਨਾਂ ਨੇ ਦਿਖਾਇਆ ਕਿ ਦੇਖੋ ਕਹਿੰਦੇ ਜੀ ਇਹ ਪਤੰਗ ਚੜਾਉਂਦੇ ਆ ਤੇ ਪਤੰਗ ਉੱਪਰ ਹੈ ਤੇ ਨਜ਼ਰ ਕਿੱਧਰ ਹੈ। ਕਹਿੰਦੇ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਇਸ਼ਕ ਪੇਚਾ ਜਿਹੜਾ ਉਹ ਐਂ ਲੜਦਾ ਹੁੰਦਾ ਸੀ ਪਤੰਗਾਂ ਤੇ। ਬਹੁਤ ਸਾਰੇ ਗੀਤ ਵੀ ਇਹੋ ਜਿਹੇ ਕਿ ਸੋਹਣਿਆਂ ਦੀ ਬੇਰੀ 'ਚ ਪਤੰਗ ਸਾਡੀ ਲੜ ਗਈ, ਤਾਂ ਲਾਉਣ ਗਏ ਪਤੰਗ ਤਾਂ ਪਟਕ ਅੱਖ ਲੜ ਗਈ। ਇੱਕ ਹੋਰ ਵੀ ਹੈ ਕਿ ਲੜ ਗਿਆ ਪੇਚਾ ਪੇਚਾ ਹੋਏ ਸੋਹਣੇ ਸੱਜਣਾ ਦੇ ਨਾਲ, ਤੇ ਇਸ਼ਕੇ ਦੀਆਂ ਗੁੱਡੀਆਂ ਅੰਬਰਾਂ ਤੇ ਚੜੀਆਂ ਹਨਾ। ਬਹੁਤ ਸਾਰੇ ਗੀਤ ਨੇ ਪਤੰਗਾਂ ਦੇ ਉੱਤੇ, ਇਹ ਤਾਂ ਚੰਗੇ ਲੱਗਦੇ ਨੇ। ਹੁਣ ਦੂਜੀ ਗੱਲ ਆਪਾਂ ਜੇ ਇਹ ਘਟਨਾਕ੍ਰਮ ਦੀ ਕਰ ਲਈਏ, ਇਹ ਬੜਾ ਅੜਿੱਕਾ ਲਾਉਂਦੇ ਨੇ ਬਸੰਤ ਪੰਚਮੀ ਦੇ ਗੀਤਾਂ ਦਾ ਜ਼ਿਕਰ ਮੈਂ ਤਾਂ ਕੀਤਾ ਕਿ ਜਦੋਂ ਬਸੰਤ ਪੰਚਮੀ ਹੁੰਦੀ ਹੈ, ਪਤੰਗ ਤਾਂ ਅਸਮਾਨ ਤੇ ਉਡਾਉਣੇ ਹੁੰਦੇ ਆ, ਲੋਕ ਉੱਥੇ ਬਾਕਸ ਵੱਡੇ ਵੱਡੇ ਰੱਖਦੇ ਆ। ਆਪਣੇ ਸ਼ਹਿਰਾਂ ਦਾ ਜਿਹੜਾ ਮਾਹੌਲ ਹੁੰਦਾ ਆਪਾਂ ਦੇਖਿਆ, ਚਾਈਨਾ ਡੋਰ ਲਿਆਉਂਦੇ ਆ, ਡੋਰ ਖਤਰਨਾਕ ਹੁੰਦੀ ਹੈ। ਦੂਜੀ ਗੱਲ ਹੈ ਕਿ ਉੱਥੇ ਜਿਹੜਾ ਡੀਜੇ ਵਗੈਰਾ ਲਾਇਆ ਜਾਂਦਾ, ਉਹਦਾ ਕੀ ਮਤਲਬ? ਉਹ ਵੀ 2 ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਸ਼ਾਇਦ ਜੇ ਮੈਂ ਗਲਤੀ ਨਹੀਂ ਕਰਦਾ ਤਾਂ ਜਾਂ ਮਲੋਟ ਤੇ ਨਹੀਂ ਫਿਰ ਮਲੋਟ ਤੋਂ ਉਰਾਂ ਗਿੱਦੜਬਾਹੇ ਐਂ ਲੜਾਈ ਹੋਈ ਸੀ ਉੱਥੇ ਡੀਜੇ ਲਾਉਣ ਨੂੰ ਕਰਕੇ ਸੀ, ਕਿਉਂਕਿ ਕਈ ਵਾਰੀ ਕੋਈ ਗੀਤ ਹੀ ਅਗਲਾ ਇਹੋ ਜਿਹਾ ਲਾਉਂਦਾ ਤੇ ਡੀਜੇ ਇਹ ਹੁੰਦਾ ਕਿ ਤੁਹਾਡੇ ਵਰਗੇ ਨੇ ਲਾਇਆ ਹੁੰਦਾ ਤੇ ਗਾਹਾਂ ਤੋਂ ਕੋਈ ਹੋਰ ਪਾਸਿਓਂ ਬੰਦਾ ਆਇਆ ਹੁੰਦਾ, ਉਹਨੂੰ ਐ ਹੁੰਦਾ ਜਿਹੜੇ ਗੁਆਂਢੀ ਆ ਇਹਨਾਂ ਨੂੰ ਕਿਤੇ ਨਾ ਕਿਤੇ ਸਾੜਨ ਦਾ ਯਤਨ ਹੁੰਦਾ, ਉਹ ਪੁੱਠੇ ਸਿੱਧੇ ਗੀਤ ਬਾਹਰਲਾ ਬੰਦਾ ਆ ਕੇ ਲਵਾ ਦਿੰਦਾ ਤੇ ਕਲੇਸ਼ ਪੈ ਜਾਂਦਾ। ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਇਹ ਘਟਨਾ ਜਿਹੜੀ ਅੰਮ੍ਰਿਤਸਰ ਦੀ ਹੈ, ਜਿੱਥੇ ਕੱਲ੍ਹ ਦੀ ਇਹ ਘਟਨਾ ਹੈ। ਇਲਾਕਾ ਤੂਤ ਸਿੰਘ ਦਾ ਦੱਸਿਆ ਜਾਂਦਾ, ਆਜ਼ਾਦ ਨਗਰ ਥਾਣੇ ਦਾ ਏਰੀਆ ਇਹ ਪੈਂਦਾ। ਉੱਥੇ ਕੱਲ੍ਹ ਪਤੰਗ ਉਡਾਏ ਜਾ ਰਹੇ ਸੀਗੇ, ਤਾਂ ਇੱਕ ਧਿਰ ਨੇ ਦੂਜਿਆਂ ਦਾ ਪਤੰਗ ਕੱਟਤਾ। ਉਦੋਂ ਬਾਅਦ ਕਮੈਂਟ ਪਾਸ ਹੋਣ ਲੱਗੇ, ਤਾਂ ਫਿਰ ਕਮੈਂਟ ਹੈ ਜਿਹੜੇ ਉਦੋਂ ਬਾਅਦ ਗਾਲਾਂ ਸ਼ੁਰੂ ਹੋ ਗਈਆਂ। ਗਾਲਾਂ ਤੱਕ ਵੀ ਗੱਲ ਕਿਸੇ ਹੱਦ ਤੱਕ ਠੀਕ ਸੀ, ਵੈਸੇ ਤਾਂ ਗਾਲਾਂ ਵੀ ਦੇਣ ਦਾ ਕੀ ਮਤਲਬ ਹੈ, ਤੁਸੀਂ ਪੇਚਾ ਲਾਇਆ ਠੀਕ ਹੈ, ਜੇ ਤਾਂ ਨਾ ਲਾਓ, ਜਾਂ ਫਿਰ ਇਹ ਹੈ ਕਿ ਪਤੰਗ ਹੀ ਹੈ ਯਾਰ, ਐਡੀ ਵੀ ਕਿੱਡੀ ਕੁ ਗੱਲ ਹੋ ਗਈ। ਗੱਲ ਵੱਧਦੀ ਵੱਧਦੀ ਗਾਹਾਂ ਤੱਕ ਪਹੁੰਚ ਗਈ ਤੇ ਫਿਰ ਇੱਕ ਬੰਦਾ ਤਲਵਾਰ ਲੈ ਕੇ ਦੂਜੀ ਧਿਰ ਵਾਲਿਆਂ ਦੇ ਗੇਟ ਤੇ ਜਾ ਖੜਾ। ਉੱਥੇ ਲੜਾਈ ਵਾਹਵਾ ਹੋ ਗਈ। ਉਹਦੇ ਚੋਂ ਹੀ ਇੱਕ ਨੇ ਪਿਸਤੌਲ ਕੱਢ ਲਿਆ। ਉਹਨੇ ਹਰਮਨਜੀਤ ਨਾਂ ਦਾ ਇੱਕ ਵਿਅਕਤੀ ਸੀ, ਉਹਦੇ ਬੈਕ ਤੇ ਵੱਜ ਗਿਆ ਪਿਸਤੌਲ, ਬੈਕ ਤੋਂ ਫਾਇਰ ਹੋ ਗਿਆ, ਉਹਦੀ ਢੂਹੀ 'ਚ ਜਾਂ ਕਿਤੇ ਵੀ ਗੋਲੀ ਲੱਗ ਗਈ। ਉਦੋਂ ਬਾਅਦ ਜਦੋਂ ਉਹਨੂੰ ਰੈਫਰ ਕਰਕੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਸਿਵਲ ਹਸਪਤਾਲ ਚੋਂ ਪ੍ਰਾਈਵੇਟ 'ਚ ਲੈ ਗਏ, ਉੱਥੇ ਉਹਦੀ ਮੌਤ ਹੋ ਗਈ। ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਲਾਸ਼ ਬੇਸ਼ੱਕ ਪੁਲਿਸ ਦੇ ਕਬਜ਼ੇ 'ਚ ਹੋ ਗਈ, ਅਗਲੀ ਕਾਰਵਾਈ ਹੋ ਜਾਣੀ ਹੈ। ਜੇ ਹੁਣ ਆਪਾਂ ਖਬਰ ਦੀ ਗੱਲ ਕਰਦੇ ਹਾਂ ਤਾਂ ਨਿਕਲਿਆ ਕੀ, ਤੰਤ ਕੀ ਹੈ ਇਹਨਾਂ ਗੱਲਾਂ ਦਾ, ਨਿੱਕੀਆਂ ਨਿੱਕੀਆਂ ਗੱਲਾਂ ਤੇ ਉਸ ਦੇ ਉੱਤੇ ਕਿੱਡੇ ਵੱਡੇ ਪੱਧਰ ਤੇ ਲੜਾਈ ਜਿਹੜੀ ਆ ਉਹ ਹੋ ਜਾਂਦੀ ਹੈ।
ਬਿਲਕੁਲ ਜੀ। ਸਿੱਧੂ ਸਾਹਿਬ, ਪੰਜਾਬ ਸਰਕਾਰ ਪਿਛਲੇ ਕਾਫੀ ਸਮੇਂ ਤੋਂ ਜੇ ਆਪਾਂ ਕਹਿ ਲਈਏ ਮਸ਼ਹੂਰੀਆਂ ਬੋਰਡਾਂ ਤੇ ਹੋਰਡਿੰਗਸ ਦੀ ਸਰਕਾਰ ਕਹਿਣ ਲੱਗੇ ਸੀ ਲੋਕ, ਤਰ੍ਹਾਂ ਤਰ੍ਹਾਂ ਦੇ ਬੋਰਡ, ਹਰੇਕ ਕੋਈ ਮਾੜਾ ਮੋਟਾ ਵੀ ਕੰਮ ਕੀਤਾ ਉਹਦੇ ਵੀ ਬੋਰਡ ਪੁਲਾਂ ਤੇ ਸੜਕਾਂ ਤੇ ਲੱਗੇ ਆਪਾਂ ਆਮ ਹੀ ਦਿਖਦੇ ਸੀ, ਤੇ ਹੁਣ ਕਹਿੰਦੇ ਥੋੜਾ ਕਦਮ ਪਿੱਛੇ ਖਿੱਚ ਰਹੀ ਹੈ ਜੀ ਪੰਜਾਬ ਸਰਕਾਰ ਇਸ ਮਾਮਲੇ 'ਚ।
ਵੈਸੇ ਤਾਂ ਮਸ਼ਹੂਰੀ ਤੋਂ ਨਹੀਂ ਪੈਰ ਪਿੱਛੇ ਖਿੱਚ ਰਹੀ, ਕੇਂਦਰ ਨਾਲ ਪੰਗਾ ਪੈਣ ਲੈਣ ਤੋਂ ਪੈਰ ਪਿੱਛੇ ਖਿੱਚ ਰਹੀ ਹੈ, ਜਿਹੜੀ ਖਬਰ ਇਹ ਦੱਸਦੀ ਹੈ। ਕਿਉਂਕਿ ਸਰਕਾਰ ਜਾਂ ਕਹਿ ਲਓ ਕਿ ਸਰਕਾਰ ਤਾਂ ਛੱਡੋ, ਇੱਕੋ ਹੀ ਚਿਹਰਾ ਹੈਗਾ ਜਿਹੜਾ ਬਾਰ-ਬਾਰ ਆਪਦੀ ਤਸਵੀਰ ਲਵਾਉਂਦੇ ਆ, ਬਾਕੀ ਤਾਂ ਅਗਲੇ ਕਹਿੰਦੇ ਤੁਸੀਂ ਵਿੱਚ ਹੀ ਆ ਗਏ ਹਾਥੀ ਦੀ ਪੈੜ ਦੇ ਵਿੱਚ। ਤੇ ਮੁੱਖ ਮੰਤਰੀ ਹੈ, ਜੇ ਤੁਸੀਂ ਦੇਖਦੇ ਹੋ ਕਿ ਉਹਨਾਂ ਦੀ ਤਸਵੀਰ ਹਰੇਕ ਥਾਂ ਹੁੰਦੀ ਹੈ। ਤੇ ਹੁਣ ਜਿਹੜੀ ਇਹ ਗੱਲ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਨੇ ਇਹ ਫੈਸਲਾ ਕਰ ਲਿਆ ਕਿ ਜੀ ਹੁਣ ਆਪਾਂ ਜਿਹੜਾ ਹੁਣ ਕਣਕ ਵੰਡਣੀ ਹੈ ਨਾ, ਇਹ ਹੈ, ਇਹਦੇ ਤੇ ਫੋਟੋ ਨਹੀਂ, ਜਾਂ ਤਾਂ ਸ਼ਬਦ ਹੀ ਨਹੀਂ ਹੋਣੀ, ਜਾਂ ਕਹਿੰਦੇ ਹੋਣਗੇ ਪੰਗਾ ਨਾ ਪੈ ਜੇ। ਅਸਲ 'ਚ ਜਿਹੜਾ 2022 ਦੇ ਵਿੱਚ ਮਨਰੇਗਾ ਨੈਸ਼ਨਲ ਹੈਲਥ ਮਿਸ਼ਨ ਦੇ ਵਾਸਤੇ 600 ਕਰੋੜ ਰੁਪਈਆ ਆਉਣਾ ਸੀ, ਉਹ ਇਸੇ ਕਰਕੇ ਹੀ ਰੋਕਿਆ ਗਿਆ ਕਿ ਪ੍ਰਚਾਰ ਤਾਂ ਤੁਸੀਂ ਕੇਂਦਰ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਤਾਂ ਕੀਤਾ ਹੀ ਨਹੀਂ, ਤੁਸੀਂ ਤਾਂ ਆਪਣੇ ਤਰੀਕੇ ਨਾਲ ਕੀਤਾ, ਜਾਂ ਫਿਰ ਚਿਹਰਾ ਜਾਂ ਪਾਰਟੀ ਆਪਦੀ ਚਮਕਾ ਲਈ, ਉਹ ਗੱਲਾਂ ਦਾ ਕਰਕੇ ਕੇਂਦਰ ਨੇ ਫੰਡ ਰੋਕੇ ਹੋਏ ਨੇ। ਫਿਰ ਐਵੇਂ ਹੀ ਹੈ, 92% ਯੋਗਦਾਨ ਕੇਂਦਰ ਦਾ ਮੁਫਤ ਰਾਸ਼ਨ ਸਕੀਮ ਦੇ ਵਿੱਚ ਹੈ। ਹੁਣ ਇਹ ਸਕੀਮ ਹੈ ਜਿਹੜੀ, ਇਹਦੇ ਤਹਿਤ 1 ਕਰੋੜ 54 ਲੱਖ ਲਾਭਪਾਤਰੀ ਆ ਜਿਹੜੇ, ਉਹਨਾਂ ਤੱਕ ਇਹ ਰਾਸ਼ਨ ਪਹੁੰਚਣਾ ਹੈ। 60% ਲਾਭਪਾਤਰੀ ਆ ਜਿਹੜੇ ਉਹ ਆਟਾ ਲੈਣਗੇ, 40% ਹੈ ਜਿਹੜੇ ਉਹ ਕਣਕ ਲੈਣ ਨੂੰ ਕਹਿੰਦੇ ਆ ਕਿ ਜੀ ਸਾਨੂੰ ਤਾਂ ਕਣਕ ਹੀ ਦੇ ਦਿਓ, ਆਟਾ ਅਸੀਂ ਆਪੇ ਪਿਸਾ ਲਾਂਗੇ। ਇਹ ਦੋਵੇਂ ਤਰ੍ਹਾਂ ਦਾ ਸਰਵੇ ਹੋਇਆ ਜਾਂ ਡਿਮਾਂਡ ਹੈ ਜਿਹੜੀ ਉਹਦੇ ਮੁਤਾਬਕ ਹੈ। ਹੁਣ ਫਿਰ ਇਹ ਜਿਹੜੇ ਬੈਗ ਤਿਆਰ ਕੀਤੇ ਗਏ ਜਾਂ ਬੋਰੀਆਂ ਜਾਂ ਗੱਟੇ ਨੇ, ਉਹਨਾਂ ਦੇ ਉੱਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਲਿਖਿਆ ਗਿਆ, ਥੱਲੇ ਲਿਖਿਆ ਗਿਆ ਸੁਚੱਜਾ ਰਾਸ਼ਨ, ਸੁਚੱਜਾ ਸ਼ਾਸਨ ਮੁਫਤ ਰਾਸ਼ਨ। ਤਾਂ ਇਹ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਪੰਜਾਬ ਸਰਕਾਰ ਨੇ NFSA National Food Security Act ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਇਸ ਤਰੀਕੇ ਨਾਲ ਲਾਤਾ। ਅੱਗੇ ਇਹ ਹੁੰਦਾ ਸੀ ਕਿਸੇ ਹੋਰ ਦਾ, ਸੋ ਗੱਲ ਉਹ ਹੁੰਦੀ ਸੀ ਕਿ ਪੈਸਾ ਕੇਂਦਰ ਦਾ, ਫੰਡਿੰਗ ਕੇਂਦਰ ਦੀ ਹੁੰਦੀ ਸੀ, ਚਿਹਰੇ ਜਾਂ ਚਮਕ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਹੁੰਦੀ ਸੀ। ਸੋ ਉਹ ਅੜਿੱਕੇ ਤੋਂ ਬਚਣ ਦੇ ਵਾਸਤੇ ਇਹਨਾਂ ਨੇ ਇਹ ਯਤਨ ਕੀਤੇ ਨੇ। ਗੱਲ ਤਾਂ ਵਧੀਆ ਹੈ ਕਿ ਚਲੋ ਪ੍ਰਚਾਰ ਤਾਂ ਐਵੇਂ ਵੀ ਹੋ ਜਾਣਾ ਨਾ ਕਿ ਪੰਜਾਬ ਸਰਕਾਰ ਨੇ ਦਿੱਤਾ। ਹੁਣ ਹੋ ਸਕਦਾ ਕਿ ਲੋੜ ਤੋਂ ਵੱਧ ਪ੍ਰਚਾਰ ਆ ਜਿਹੜਾ, ਲੋਕ ਉਹਦੇ ਤੋਂ ਵੀ ਇਰੀਟੇਟ ਹੋ ਜਾਂਦੇ ਆ। ਤਾਂ ਦੇਖਣਾ ਇਹ ਹੈ ਕਿ ਅੱਗੇ ਹੁਣ ਕੀ ਇਹ ਰਿਲੇਸ਼ਨ ਠੀਕ ਰਹਿਣਗੇ, ਕਿਉਂ ਰੂਰਲ ਡਿਵੈਲਪਮੈਂਟ ਫੰਡ ਹੈ ਜਿਹੜਾ, ਉਹਦੇ ਤਹਿਤ ਵੀ ਉਹ ਫੰਡ ਵੀ ਕੇਂਦਰ ਸਰਕਾਰ ਨੇ ਰੋਕੇ ਹੋਏ ਆ, ਉਹਦੇ ਤੇ ਦੋਵੇਂ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ। ਤੇ ਹੁਣ ਇਹ ਮਾਮਲਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਹੈ ਤੇ ਇਹਦੀ ਸੁਣਵਾਈ ਵੀ ਇਸੇ ਹਫ਼ਤੇ ਹੀ ਹੋਣੀ ਹੈ। ਸੋ ਉਮੀਦ ਪੰਜਾਬ ਸਰਕਾਰ ਨੂੰ ਇਹ ਵੀ ਹੈ ਕਿ ਪੰਜਾਬ ਸਰਕਾਰ ਦੇ ਹੱਕ 'ਚ ਫੈਸਲਾ ਆਊਗਾ, ਤੇ ਬਾਕੀ ਤਾਂ ਪਤਾ ਨਹੀਂ ਫੈਸਲਾ ਕਿਹਦੇ ਹੱਕ 'ਚ ਆਊਗਾ, ਪਰ 6700 ਕਰੋੜ ਰੁਪਏ ਕੇਂਦਰ ਨੇ ਪੰਜਾਬ ਦੇ ਫੰਡ ਰੋਕੇ ਹੋਏ ਨੇ ਤੇ ਬਹੁਤੀਆਂ ਥਾਵਾਂ ਦੇ ਉੱਤੇ ਦੋਸ਼ ਇਹ ਹੈ ਕਿ ਜਾਂ ਤਾਂ ਹਿਸਾਬ ਕਿਤਾਬ ਸਹੀ ਨਹੀਂ ਦਿੱਤਾ ਜਾ ਰਿਹਾ ਤੇ ਜਾਂ ਫਿਰ ਜਿਹੜੀ ਵਰਤੋਂ ਦੇ ਵਾਸਤੇ ਹਦਾਇਤਾਂ ਕੀਤੀ। ਰਾਓ ਸਾਹਿਬ,
ਚੰਡੀਗੜ੍ਹ ਦੀ ਮੇਅਰ ਦੀ ਚੋਣ ਦਾ ਰੌਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੀ ਜੀ।
ਰਾਓ ਸਾਹਿਬ,
ਕਹਿੰਦੇ ਮਾਨਯੋਗ ਸੁਪਰੀਮ ਕੋਰਟ ਨੇ ਪ੍ਰੈਜ਼ਾਈਡਿੰਗ ਅਫਸਰ ਨੂੰ ਝਾੜ ਪਾਈ ਹੈ ਜੀ।
ਇਹ ਵੱਡਾ ਮਾਮਲਾ ਹੈ ਜੀ ਅਸਲ ਦੇ ਵਿੱਚ। ਹੁਣ ਜਿਵੇਂ ਜ਼ੋਰ ਲੱਗ ਰਿਹਾ ਸੀ ਕਾਂਗਰਸ ਦੇ ਨਾਲ ਅਲਾਈਅੰਸ ਕਰਕੇ, ਆਮ ਆਦਮੀ ਪਾਰਟੀ ਵਾਲੇ ਚਾਹੁੰਦੇ ਸੀ ਕਿ ਚੰਡੀਗੜ੍ਹ 'ਚ ਅਸੀਂ ਮੇਅਰ ਬਣਾ ਲਈਏ, ਬੀਜੇਪੀ ਨੇ ਆਪਣੇ ਯਤਨ ਕੀਤੇ, ਕਿੰਨਾ ਕੁਝ ਹੋਇਆ। ਜੇ ਊਂ ਦੇਖਣਾ ਹੋਵੇ ਲੋਕ ਸਮਝਦੇ ਕਿ ਇੱਕੋ ਮੇਅਰ ਦੀ ਚੋਣ ਆ, ਪਰ ਚੰਡੀਗੜ੍ਹ ਪਵਾੜੇ ਦੀ ਜੜ ਵੈਸੇ ਹੀ ਕਿਹਾ ਜਾਂਦਾ ਹੁੰਦਾ ਤੇ ਉੱਥੇ ਇਹ ਇਸ਼ੂ ਹੈ ਜਿਹੜਾ ਉਹ ਸਾਹਮਣੇ ਆਇਆ ਹੋਇਆ। ਹੁਣ ਚੰਡੀਗੜ੍ਹ ਦੇ ਮੇਅਰ ਦੀ ਚੋਣ ਦਾ ਮਾਮਲਾ ਹੈ, ਪਹਿਲਾਂ ਹਾਈ ਕੋਰਟ ਗਿਆ ਸੀ, ਹਾਈ ਕੋਰਟ ਨੇ ਰੋਕ ਲਾਉਣ ਤੋਂ ਨਾ ਕਰਤੀ ਸੀ, ਹਾਲਾਂਕਿ ਉਹਨਾਂ ਨੇ ਸੁਣਵਾਈ ਇਹਦੀ ਆਰੰਭ ਦੀ ਸੀ, ਨਾਲ ਆਖਿਆ ਸੀ ਡਿਟੇਲਸ ਆ ਜਿਹੜੀਆਂ ਉਹ ਦਿਓ। ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਜਿਹੜਾ ਰਿਟਰਨਿੰਗ ਅਫੀਸਰ ਹੈ ਉਹਨੂੰ ਚੰਗੀ ਝਾੜ ਪਾਈ ਆ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਜਿਹੜਾ ਰਿਟਰਨਿੰਗ ਅਧਿਕਾਰੀ ਹੈ ਉਹਨੇ ਜਿਹੜੇ ਵੋਟ ਪਰਚੀਆਂ ਮਤਦਾਨ ਪੱਤਰ ਜਿਹਨੂੰ ਕਹਿੰਦੇ ਆ ਹਿੰਦੀ 'ਚ, ਉਹਨਾਂ ਨੂੰ ਨਸ਼ਟ ਕੀਤਾ ਹੈ। ਕੋਰਟ ਨੇ ਸਵਾਲ ਕਰਕੇ ਇਹ ਵੀ ਪੁੱਛਿਆ ਕਿ ਕੀ ਇਸੇ ਤਰ੍ਹਾਂ ਹੀ ਚੋਣਾਂ ਦਾ ਤੁਸੀਂ ਪ੍ਰਬੰਧ ਕਰਦੇ ਹੋ? ਲੋਕਤੰਤਰ ਦਾ ਮਜ਼ਾਕ ਹੈ ਇਹ, ਤੇ ਇਹ ਤਾਂ ਜਨਤੰਤਰ ਦੀ ਹੱਤਿਆ ਹੈ। ਇਹ ਪੂਰੇ ਮਾਮਲੇ ਤੋਂ ਅਸੀਂ ਹੈਰਾਨ ਆ। ਤੇ ਕਹਿੰਦੇ ਜੀ ਇਸ ਅਧਿਕਾਰੀ ਦੇ ਉੱਤੇ ਮੁਕੱਦਮਾ ਚਲਾਇਆ ਜਾਣਾ ਚਾਹੀਦਾ। ਇਹ ਹਦਾਇਤਾਂ ਕਰਤੀਆਂ, ਹੁਣ ਮੁਕੱਦਮਾ ਚੱਲੂ, ਕੀ ਹੋਊਗਾ ਇਹ ਗਾਂਹ ਦੀਆਂ ਗੱਲਾਂ। ਤੇ ਰਿਟਰਨਿੰਗ ਅਧਿਕਾਰੀ ਦਾ ਇਹ ਵਤੀਰਾ, ਇਹ ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਰਜਿਸਟਰਾਰ ਜਨਰਲ ਨੇ ਉਹਨਾਂ ਦੇ ਮਾਧਿਅਮ ਦੇ ਨਾਲ ਜਿੰਨੀਆਂ ਵੋਟ ਪਰਚੀਆਂ, ਵੀਡੀਓਗ੍ਰਾਫੀ ਜਿਹੜੀ ਉਦੋਂ ਦੀ ਹੈ ਤੇ ਹੋਰ ਸਮੱਗਰੀ ਹੈ ਜਿਹੜੀ ਉੱਥੇ ਵਰਤੀ ਗਈ ਜਾਂ ਜਿਹੜੀ ਦੀ ਜ਼ਰੂਰਤ ਹੈ, ਸਾਰੀ ਦੀ ਸਾਰਾ ਰਿਕਾਰਡ ਹੈ ਜਿਹੜਾ ਉਹਨੂੰ ਕਹਿੰਦੇ ਸੀਲ ਕਰ ਲਓ, ਸੁਰੱਖਿਅਤ ਕਰ ਲਓ। ਤੇ ਨਾਲ ਅਗਲੀ ਸੁਣਵਾਈ ਤੱਕ ਜਿਹੜੀ ਚੰਡੀਗੜ੍ਹ ਨਗਰ ਨਿਗਮ ਦੀ ਅਗਲੀ ਬੈਠਕ ਹੈ ਉਹਨੂੰ ਟਾਲਣ ਦੇ ਨਿਰਦੇਸ਼ ਵੀ ਦਿੱਤੇ, ਕਿਉਂਕਿ ਕੱਲ ਪਤਾ ਲੱਗ ਰਿਹਾ ਸੀ ਕਿ ਬਜਟ ਸੈਸ਼ਨ ਹੈ ਜਿਹੜਾ ਉਹਨਾਂ ਨੇ ਆਪਦਾ ਸ਼ੁਰੂ ਕਰਨ ਲੱਗੇ ਸੀਗੇ, ਸੋ ਉਹਦੇ ਤੇ ਵੀ ਅੜਿੱਕਾ ਲੱਗ ਗਿਆ। ਇਹ ਤੋਂ ਪਹਿਲਾਂ ਚਰਚਾ ਇਹ ਹੋਈ ਸੀ ਕਿ ਇੱਕ ਵੀਡੀਓ ਹੈ ਜਿਹੜੀ ਵਾਇਰਲ ਹੋਈ ਹੈ, ਉਸ ਵੀਡੀਓ ਦੇ ਵਿੱਚ ਇਹ ਜਿਹੜੇ ਮਿਸਟਰ ਮਸੀਹ ਨੇ, ਜਿਹੜੇ ਉੱਥੇ ਸੀਗੇ ਰਿਟਰਨਿੰਗ ਅਫੀਸਰ, ਵੀ ਉਹ ਵੋਟ ਪਰਚੀਆਂ ਦੇ ਉੱਤੇ ਕੁਝ ਕੱਟ ਵੱਢ ਕਰਦੇ ਨਜ਼ਰ ਆਏ ਆ। ਉਹ ਵੀਡੀਓ ਕਲਿੱਪ ਸੀ, ਉਹ ਵਾਇਰਲ ਹੋਇਆ ਸੀ। ਉਹ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਪੰਜਾਬ ਦੀ ਸਰਕਾਰ ਤੇ ਕਾਂਗਰਸ ਇਹ ਹਾਈ ਕੋਰਟ ਪਹੁੰਚੇ ਸੀ। ਇਹਨਾਂ ਨੇ ਬੀਜੇਪੀ ਦੇ ਦਫ਼ਤਰ ਦੇ ਮੂਹਰੇ ਵੀ ਪ੍ਰੋਟੈਸਟ ਕੀਤਾ ਸੀ, ਚੰਡੀਗੜ੍ਹ 'ਚ ਦੋਵਾਂ ਨੇ ਕੀਤਾ ਸੀ, ਦਿੱਲੀ 'ਚ ਇਕੱਲੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤਾ। ਸੋ ਉਸ ਮਾਮਲੇ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੋਵਾਂ ਧਿਰਾਂ ਦੀ ਇੱਕ ਵੱਡੀ ਜਿੱਤ ਤਾਂ ਪਹਿਲਾਂ ਇਹੀ ਹੈ ਕਿ ਰੋਕ ਲਵਾਤੀ। ਹੁਣ ਗਾਹਾਂ ਕੀ ਕੀ ਕਾਰਵਾਈ ਹੋ ਸਕਦੀ ਹੈ, ਇਹ ਉਦੋਂ ਵੱਡਾ ਸਵਾਲ ਹੈ। ਜੇ ਕਿਤੇ ਰਾਓ ਸਾਹਿਬ ਇਹ ਮਾਮਲਾ ਐਂ ਉਲਝ ਜਾਂਦਾ ਹੈ ਤਾਂ ਫਿਰ ਬੀਜੇਪੀ ਦੇ ਵਾਸਤੇ ਉਦੋਂ ਵੱਡੀ ਚੁਣੌਤੀ ਹੋਊਗੀ ਕਿ ਕਿਹੜੇ ਪਾਸੇ ਨੂੰ ਗੱਲਾਂ ਤੁਰ ਪਈਆਂ। ਸੋ ਇਹ ਦੇਖਣਾ ਹੋਊਗਾ ਜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਗੱਲ ਕਿੱਥੋਂ ਚੱਲੀ ਸੀ ਤੇ ਕਿੱਥੋਂ ਤੱਕ ਪਹੁੰਚ ਰਹੀ ਹੈ।
ਸੁਖਪਾਲ ਸਿੰਘ ਖਹਿਰਾ ਹੁਣ ਹਾਈ ਕੋਰਟ ਦਾ ਫੇਰ ਪਹੁੰਚੇ ਨੇ ਜੀ ਦੁਬਾਰਾ, ਪਰ ਐਤਕੀ ਮੈਨੂੰ ਲੱਗਦਾ ਕੋਈ ਜ਼ਮਾਨਤ ਦੇ ਚੱਕਰ 'ਚ ਨਹੀਂ, ਕੋਈ ਸੁਰੱਖਿਆ ਵਗੈਰਾ ਲੈਣ ਗਏ ਨੇ, ਕੋਈ ਧਮਕੀ ਧਮਕੀ ਆ ਗਈ ਉਹਨਾਂ ਨੂੰ?
ਸੁਖਪਾਲ ਸਿੰਘ ਖਹਿਰਾ ਦੇ ਬਾਰੇ ਪਹਿਲਾਂ ਵੀ ਖਬਰਾਂ ਆਈਆਂ ਸੀ ਕਿ ਉਹਨਾਂ ਨੂੰ ਧਮਕੀਆਂ ਆ ਰਹੀਆਂ, ਤੇ ਅੱਜ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਗੱਲ ਆਖੀ ਹੈ ਕਿ ਅਰਸ਼ ਡਾਲਾ ਨਾਂ ਦਾ ਜਿਹੜਾ ਗੈਂਗਸਟਰ ਹੈ ਉਹਦੇ ਵੱਲੋਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ, ਜਿਹੜਾ ਮੇਰਾ ਅਸਲਾ ਹੈਗਾ ਖਤਰਾ ਵੀ ਹੁੰਦਾ। ਸੋ ਤਾਂ ਕਰਕੇ ਇਹ ਹਾਈ ਕੋਰਟ ਪਹੁੰਚੇ ਨੇ ਤੇ ਹਾਈ ਕੋਰਟ ਨੇ ਅੱਗੇ ਇਹਨਾਂ ਦੀ ਜਿਹੜੀ ਆਤਮ ਸੁਰੱਖਿਆ ਦੇ ਮਾਮਲੇ ਦੇ ਵਿੱਚ ਹਥਿਆਰ ਦੇਣ ਦੀ ਗੱਲ ਹੈ ਉਹਦੇ ਤੇ, ਕਿਉਂਕਿ ਇਹਨਾਂ ਨੇ ਡਿਮਾਂਡ ਕੀਤੀ ਕਿ ਸਾਡੇ ਹਥਿਆਰ ਵਾਪਸ ਕੀਤੇ ਜਾਣ, ਤਾਂ ਫਿਰ ਪੰਜਾਬ ਸਰਕਾਰ ਨੂੰ 14 ਫਰਵਰੀ ਨੂੰ ਵੈਲੈਂਟਾਈਨ ਡੇ ਵਾਲੇ ਦਿਨ ਸੱਦਿਆ ਕਿ ਜੀ ਤੁਸੀਂ ਆਪਦੀ ਡਿਟੇਲ ਸਾਰੀ ਲੈ ਕੇ ਆਓ।
ਨੋਟਿਸ ਜਾਰੀ ਕੀਤਾ ਹੈਗਾ। ਤੇ ਹੁਣ ਦੇਖੋ ਉੱਥੇ ਕੀ ਉਹ ਪੰਜਾਬ ਸਰਕਾਰ ਐਕਸ਼ਨ ਲੈਂਦੀ ਹੈ ਜਾਂ ਉੱਥੇ ਕੀ ਐਕਸਕਿਊਜ਼ ਦਿੰਦੀ ਹੈ। ਨਾਲੇ ਇਹ ਵੀ ਹੈ ਕਿਉਂਕਿ ਉਹ ਮੈਂਬਰ ਹੈਗੇ ਨੇ ਆਪਣੀ ਅਸੈਂਬਲੀ ਦੇ, ਵਿਧਾਇਕ ਨੇ, ਇਸ ਕਰਕੇ ਉਹਨਾਂ ਨੂੰ ਸੁਰੱਖਿਆ ਵੈਸੇ ਵੀ ਤਾਂ ਦੇਣੀ ਬਣਦੀ ਹੈ। ਹੁਣ ਇਹ ਹਜੇ ਆਪਣੇ ਕੋਲੇ ਬਹੁਤੀ ਪੁਖਤਾ ਜਾਣਕਾਰੀ ਨਹੀਂ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਪੰਜਾਬ ਸਰਕਾਰ ਨੇ ਓਨੀ ਹੀ ਸੁਰੱਖਿਆ ਦਿੱਤੀ ਹੈ ਜਿੰਨੀ ਉਹਨਾਂ ਦੇ ਵਿਧਾਇਕਾਂ ਨੂੰ ਅੱਜ ਕੱਲ੍ਹ ਮਿਲੀ ਹੋਈ ਹੈ ਜਾਂ ਉਦੋਂ ਘੱਟ ਹੈ।
ਲੰਘੇ ਸ਼ਨੀਵਾਰ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜੀ ਨੇ ਅਸਤੀਫਾ ਦਿੱਤਾ ਸੀ ਤੇ ਉਹ ਤੋਂ ਬਾਅਦ ਅਫਵਾਹਾਂ ਸ਼ੁਰੂ ਹੋ ਗਈਆਂ ਸੀ ਕਿ ਕਿਰਨ ਬੇਦੀ ਨੂੰ ਪੰਜਾਬ ਦੇ ਰਾਜਪਾਲ ਲਾ ਦਿੱਤਾ ਗਿਆ ਜੀ। ਇਹ ਅਜੇ ਅਸਤੀਫੇ ਬਾਰੇ ਵੀ ਭੰਬਲ ਭੂਸੇ ਹੈ ਜਾਂ ਹੋ ਗਈ ਕਲੀਅਰ ਗੱਲ ਜੀ, ਜਾਂ ਅੱਗੇ ਕੋਈ ਕਿਸੇ ਨੂੰ ਲਾਇਆ ਪੰਜਾਬ ਦਾ ਰਾਜਪਾਲ ਜਾਂ ਨਹੀਂ?
ਰਾਓ ਸਾਹਿਬ, ਉਹ ਗੱਲ ਕਲੀਅਰ ਨਹੀਂ ਹੋਈ ਹਜੇ ਤੱਕ ਵੀ ਅਸਤੀਫਾ ਤਾਂ ਦੇਤਾ,
ਹਾਂਜੀ।
ਹਜੇ ਲਾਉਣ ਦੀ ਗੱਲ ਤਾਂ ਨਹੀਂ ਸਾਹਮਣੇ ਆਈ। ਹਜੇ ਤਾਂ ਇਹ ਹੈ ਕਿ ਜਿਹੜਾ ਮਿਸਟਰ ਪੁਰੋਹਿਤ ਗਵਰਨਰ ਆਫ ਪੰਜਾਬ ਸੀ, ਉਹਨਾਂ ਨੇ ਜਿਹੜਾ ਆਪਦਾ ਰੈਜੀਗਨੇਸ਼ਨ ਲੈਟਰ ਦਿੱਤਾ, ਜਿਹਨੂੰ ਆਪਾਂ ਤਿਆਗ ਪੱਤਰ ਕਹਿ ਦਈਏ ਪੰਜਾਬੀ ਦੇ ਵਿੱਚ, ਸੋ ਨੌਕਰੀ ਤਿਆਗੀ, ਉਹ ਰਾਸ਼ਟਰਪਤੀ ਤੱਕ ਉਹਨਾਂ ਨੇ ਆਪਦਾ ਲੈਟਰ, ਉਸ ਲੈਟਰ ਤੋਂ ਬਾਅਦ ਦੇ ਵਿੱਚ ਇਹ ਹਜੇ ਤੱਕ ਕੋਈ ਕਨਫਰਮ ਨਹੀਂ ਹੋਇਆ ਕਿ ਉਹਨਾਂ ਨੇ ਅਸਤੀਫਾ ਮਨਜ਼ੂਰ ਕਰ ਲਿਆ ਜਾਂ ਨਹੀਂ ਕੀਤਾ। ਜੇ ਅਸਤੀਫਾ ਨਹੀਂ ਮਨਜ਼ੂਰ ਕੀਤਾ ਤਾਂ ਫਿਰ ਇਹ ਹੈ ਕਿ ਨਵਾਂ ਉੱਥੇ ਲਾਉਣ ਦੀ ਕੋਈ ਆਪਾਂ ਨੂੰ ਗੁੰਜਾਇਸ਼ ਨਜ਼ਰ ਨਹੀਂ ਆਉਂਦੀ। ਤੇ ਜਿਹੜੀਆਂ ਕੱਲ੍ਹ ਚਰਚਾਵਾਂ ਚੱਲ ਪਈਆਂ ਸੀਗੀਆਂ, ਬੀਜੇਪੀ ਦੇ ਇੱਕ ਬੰਦੇ ਨੇ ਪੋਸਟ ਪਾਤੀ ਸੀ ਕਿ ਕਿਰਨ ਬੇਦੀ ਹੋ ਰਿਹਾ ਪੰਜਾਬ ਦੇ ਗਵਰਨਰ ਹੋਣਗੇ, ਉਹਦਾ ਕਾਰਨ ਇਹ ਸੀ ਕਿ ਹੁਣ ਪੰਜਾਬ ਦੀ ਅਸੀਂ ਦੰਦਾਂ ਥੱਲੇ ਜੀਭ ਲਿਆ ਦੇਣੀ ਆ, ਕਿਉਂਕਿ ਕਿਰਨ ਬੇਦੀ ਹੋਰੇ ਬੇਸ਼ੱਕ ਉਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੋਰਾਂ ਦੇ ਨਾਲ ਰਲ ਕੇ ਪ੍ਰੋਟੈਸਟ ਕਰਦੇ ਸੀਗੇ, ਬਾਅਦ ਦੇ ਵਿੱਚ ਇਹ ਅਲੱਗ ਹੋ ਗਏ ਸੀ। ਤਾਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹ ਅੰਕੜਾ ਜਿਹੜਾ 36 ਦਾ ਰਹੂਗਾ ਪੰਜਾਬ ਸਰਕਾਰ ਦਾ ਜਾਂ ਅਰਵਿੰਦ ਕੇਜਰੀਵਾਲ ਦੀ ਧਿਰ ਦਾ। ਸੋ ਡਿਲੀਟ ਹੋ ਗਈ, ਮੁੜ ਕੇ ਖਬਰਾਂ ਵੀ ਨਹੀਂ ਲੱਭੀਆਂ ਕੱਲ ਕਾਫੀ ਦੇਰ ਉਹ, ਕਿਉਂਕਿ ਅੱਜ ਕੱਲ ਤਾਂ ਇਹ ਹੈ ਨਾ ਕਿ ਵੱਡੇ ਵੱਡੇ ਵੀ ਮੀਡੀਆ ਹਾਊਸ ਹੈ ਜਿਹੜੇ, ਉਹ ਵੀ ਕਈ ਵਾਰੀ ਇਸ ਗੱਲ ਦਾ ਸ਼ਿਕਾਰ ਹੋ ਜਾਂਦੇ ਆ ਕਿ ਅਫਵਾਹ ਹੈਗੀ, ਉਹ ਉਹਨੂੰ ਖਬਰ ਬਣਾ ਲੈਂਦੇ, ਪੁਸ਼ਟੀ ਨਹੀਂ ਕਰਦੇ। ਆ ਥੋੜ੍ਹੇ ਦਿਨ ਪਹਿਲਾਂ ਪੂਨਮ ਪਾਂਡੇ ਨਹੀਂ ਜਿਹੜੀ ਇੱਕ ਐਕਟਰੈਸ ਹੈ, ਉਹ ਬੀਬੀ ਦਾ ਖੈਰ ਉਹੀ ਚਰਚਾ ਬਹੁਤ ਹੈ, ਤੇ ਉਹਨੇ ਸਰਵਾਈਕਲ ਕੈਂਸਰ ਦੀ ਗੱਲ ਕਰਕੇ ਕਿ ਖਬਰ ਉਡਾਤੀ ਕਿ ਸਰਵਾਈਕਲ ਕੈਂਸਰ ਦੇ ਨਾਲ ਮੌਤ ਹੋ ਗਈ, ਸਾਰੇ ਪਾਸੇ ਚਰਚਾ ਹੋ ਗਈ। ਉਹ ਫਿਰ ਖਬਰਾਂ ਤੋਂ ਗਾਂਹ ਵਾਲੀਆਂ ਵੀ ਬਣ ਜਾਂਦੀਆਂ ਨਾ, ਜਿਹੜੀਆਂ ਸਾਈਡ ਸਟੋਰੀਆਂ ਕਹਿੰਦੇ ਹੁੰਦੇ ਅਸੀਂ ਆਪਾਂ ਇਹਨੂੰ, ਕਿ ਉਹਦੇ ਪ੍ਰਸ਼ੰਸਕਾਂ ਦਾ ਰੋ ਰੋ ਬੁਰਾ ਹਾਲ, ਫਲਾਨਾ ਕੁਛ, ਕਿਉਂਕਿ ਜਿਹਦੇ ਕੋਲੇ ਜਿਹੜਾ ਮੈਟਰ ਸੀ, ਇੱਕ ਫੋਟੋ ਬੀਬੀ ਦੀ ਲਾਈ, ਬਾਕੀ ਆਪਦੇ ਕੋਲੋਂ ਮਸਾਲਾ ਲਾਇਆ, ਚੱਕਦਾ ਕੰਮ। ਮੁੜ ਕੇ ਉਹਦੀ ਵੀਡੀਓ ਸਾਹਮਣੇ ਆ ਗਈ ਕਿ ਮੈਂ ਤਾਂ ਇਹ ਅਵੇਅਰਨੈਸ ਦੇ ਵਾਸਤੇ ਖਬਰ ਲਿਆਈ ਸੀ, ਪਰ ਜਿਹੜੇ ਕ੍ਰਿਟਿਕ ਨੇ ਉਹਦੇ, ਆਲੋਚਕ ਨੇ ਜਿਹੜੇ, ਉਹ ਕਹਿੰਦੇ ਕਿ ਬੀਬੀ ਨੇ ਪਬਲਿਸਿਟੀ ਸਟੰਟ ਕੀਤਾ ਸੀ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਆਈਂ ਫੇਕ ਵੀ ਚੱਲਦੀਆਂ। ਹਜੇ ਤੱਕ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਇਹ ਗੱਲ ਸਾਹਮਣੇ ਨਹੀਂ ਆਈ ਕਿ ਇੱਥੇ ਕਿਹਨੂੰ ਲਾਇਆ ਜਾਊਗਾ। ਦੋ ਚਰਚਾਵਾਂ ਹੋਰ ਚੱਲ ਪਈਆਂ ਕਿ ਇਹ ਅਚਨਚੇਤ ਅਸਤੀਫਾ ਦੇਣ ਦਾ ਕਾਰਨ ਕੀ ਹੈ, ਕਿਉਂਕਿ ਉਦੋਂ ਇੱਕ ਦਿਨ ਪਹਿਲਾਂ ਗ੍ਰਹਿ ਮੰਤਰੀ ਦੇ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਹੈ। ਇਹ ਵੀ ਚਰਚਾ ਚੱਲਦੀ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਸਰਕਾਰ ਦੀ ਵਾਹਵਾ ਬਣਦੀ ਹੈ, ਖਾਸ ਕਰਕੇ ਗ੍ਰਹਿ ਮੰਤਰਾਲੇ ਦੇ ਵਿੱਚ ਅਮਿਤ ਸ਼ਾਹ ਹੋਰਾਂ ਦੇ ਨਾਲ।
ਹੋ ਸਕਦਾ ਹੈ ਇਹਨਾਂ ਨੇ ਉੱਥੇ ਗੁਜ਼ਾਰਿਸ਼ ਬੇਨਤੀ ਕਰਤੀ ਹੋਵੇ ਕਿ ਜੀ ਸਾਨੂੰ ਵੀ ਕੰਮ ਕਰ ਲੈਣ ਦਿਓ, ਤਾਂ ਇਹ ਕਾਰਨ ਵੀ ਹੋ ਸਕਦਾ ਹੈ। ਕੋਈ ਹੋਰ ਡਿਪਲੋਮੈਸੀ ਵੀ ਹੋ ਸਕਦੀ ਹੈ। ਕਾਰਨ ਤਾਂ ਬਹੁਤ ਸਾਰੇ ਹੋ ਸਕਦੇ ਆ। ਜਿਹੜਾ ਨਿੱਜੀ ਕਾਰਨ ਮਿਸਟਰ ਪ੍ਰੋਹਿਤ ਨੇ ਲਿਖਿਆ, ਉਹ ਵੀ ਕਾਰਨ ਹੋ ਸਕਦਾ, ਨਿੱਜੀ ਵੀ ਕੋਈ ਹੋ ਸਕਦਾ ਕਿ ਅਗਲੇ ਕਹਿੰਦੇ ਹੋਣਗੇ ਅਸੀਂ ਬੜੀ ਦੇਰ ਤੋਂ ਪੰਜਾਬ ਸਰਕਾਰ ਨੂੰ ਘੇਰਨ ਨੂੰ ਫਿਰਦੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਐਕਸ਼ਨ ਨਹੀਂ ਲਿਆ ਜਾਂਦਾ। ਹੋ ਸਕਦਾ ਇਹ ਵੀ ਨਿੱਜੀ ਹੋਵੇ। ਬਾਕੀ ਹਜੇ ਇਹਦੀ ਪੁਸ਼ਟੀ ਨਹੀਂ ਹੋਈ ਕਿ ਕਾਰਨ ਕੀ ਹੈ ਕਿ ਅਸਤੀਫਾ ਦੇਣ ਦੇ ਪਿੱਛੇ। ਤੇ ਮੈਨੂੰ ਲੱਗਦਾ ਸ਼ਾਇਦ ਵੈਸੇ ਤਾਂ ਉਹ ਕੱਲ ਤਾਮਿਲਨਾਡੂ ਵਾਲੀ ਸਾਈਡ ਤੇ ਇੱਕ ਪ੍ਰੋਗਰਾਮ ਦੇ ਵਿੱਚ ਬੈਠੇ ਨਜ਼ਰ ਆਏ ਸੀ ਮਿਸਟਰ ਪ੍ਰੋਹਿਤ, ਤੇ ਜਦੋਂ ਕੋਈ ਇੰਟਰਵਿਊ ਆਊਗੀ ਜਾਂ ਕਿਤਾਬ ਲਿਖਣਗੇ ਉਦੋਂ ਫਿਰ ਬੇਸ਼ੱਕ ਖੁਲਾਸਾ ਹੋ ਜਾਏ ਕਿ ਗੱਲ ਕੀ ਸੀ, ਤੇ ਜਾਂ ਫਿਰ ਜਦੋਂ ਇੱਥੇ ਕੋਈ ਨਵਾਂ ਚਿਹਰਾ ਆ ਜਾਂਦਾ ਉਦੋਂ ਬਾਅਦ ਉਹ ਚਿਹਰਾ ਚਮਕਾ ਕੇ ਕੋਈ ਨਵੀਂ ਗੱਲ ਕਰਨ, ਫਿਰ ਪਤਾ ਲੱਗ ਸਕਦਾ ਜੀ।
ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਨੂੰ ਕਿਸੇ ਨੇ ਪੁੱਛਿਆ, ਕਹਿੰਦੇ ਵੀ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ?
ਜੀ ਰਾਓ ਸਾਹਿਬ।
ਉਹ ਕਹਿੰਦੇ ਅਸਤੀਫਾ ਉਹਨਾਂ ਨੇ ਤਾਂ ਦਿੱਤਾ ਵੀ ਉਹਨਾਂ ਤੋਂ ਉਹ ਕਹਿ ਰਹੇ ਨੇ ਵੀ ਆਪ ਦੀ ਜਿਹੜੀ ਸਰਕਾਰ ਹੈ ਹਰੇਕ ਫਰੰਟ ਤੇ ਫੇਲ ਹੈ, ਇਹ ਵੀ ਸੰਭਲਦਾ ਨਹੀਂ ਕੰਮ ਇਹਨਾਂ ਤੋਂ, ਵੀ ਮੇਰੇ ਤੋਂ ਵੀ ਇੱਥੇ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ, ਵੀ ਮੇਰੇ ਤੋਂ ਵੀ ਹਿਸਾਬ 'ਚ ਨਹੀਂ ਆ ਰਿਹਾ ਕੰਮ। ਪਰ ਮੈਂ ਦੇਖ ਰਿਹਾ ਸੀ 26 ਜਨਵਰੀ ਨੂੰ ਆਪਣੇ ਮੁੱਖ ਮੰਤਰੀ ਸਾਹਿਬ ਤਾਂ ਉਹਨਾਂ ਨੂੰ ਛੱਲਾ ਸੁਣਾ ਕੇ ਆਏ ਨੇ ਜੀ। ਛੱਲਾ ਸੁਣਨ ਤੋਂ ਬਾਅਦ ਉਹਨਾਂ ਨੇ ਜੱਫੀ ਵੀ ਪਾਈ ਹੈ। ਉਦੋਂ ਤਾਂ ਫਿਰ ਉਹਨਾਂ ਨੇ ਕੋਈ ਉਲਾਂਭਾ ਦਿੱਤਾ ਨਹੀਂ ਕੰਨ 'ਚ, ਮੈਨੂੰ ਤਾਂ ਨਹੀਂ ਲੱਗਿਆ ਵੀ ਉਹਨਾਂ ਨੇ ਕਿਹਾ ਹੋਊਗਾ ਵੀ ਤੂੰ ਸੰਭਲ ਨਹੀਂ ਰਿਹਾ ਕੰਮ।
ਨਾ 27 ਤਰੀਕ ਨੂੰ ਬਾਬਾ ਕੁਝ ਕਹਿੰਦਾ ਸੀਗਾ ਜੀ, 26 ਨੂੰ ਛੱਲਾ ਸੁਣ ਲਿਆ ਸੀਗਾ। 27 ਤਰੀਕ ਨੂੰ ਉਹਨਾਂ ਨੇ ਇੱਕ ਹੋਰ ਸਵਾਲ ਖੜੇ ਕਰਤੇ ਸੀ। ਗਾਹੇ ਬਗਾਹੇ ਜਿਹੜੇ ਰਾਜਪਾਲ ਆ ਨਾ, ਉਹ ਸਵਾਲ ਤਾਂ ਕਰਦੇ ਹੀ ਰਹੇ ਆ। ਉਹਨਾਂ ਨੂੰ ਗਾਹਾਂ ਤੋਂ ਹੱਲਾਸ਼ੇਰੀ ਸੀ ਜਾਂ ਉਹ ਪੰਜਾਬ ਦਾ ਹੀ ਭਲਾ ਚਾਹੁੰਦੇ ਸੀ ਜਾਂ ਡਿਊਟੀ ਬੜੀ ਇਮਾਨਦਾਰੀ ਨਾਲ ਕਰਨੀ ਚਾਹੁੰਦੇ ਸੀ, ਕਿਉਂਕਿ ਰਾਜਪਾਲ ਪੰਜਾਬ ਦਾ ਸੰਵਿਧਾਨਕ ਮੁਖੀ ਹੁੰਦਾ, ਕਿਸੇ ਵੀ ਸੂਬੇ ਦਾ ਸੰਵਿਧਾਨਕ ਮੁਖੀ ਹੁੰਦਾ। ਸੀਐਮ ਦੂਜੇ ਦੂਜੇ ਥਾਂ ਤੇ ਆਉਂਦਾ ਹੁੰਦਾ, ਕੋਈ ਵੀ ਫੈਸਲਾ ਜਿਹੜਾ ਉਹ ਰਾਜਪਾਲ ਦੀ ਸਹਿਮਤੀ ਨਾਲ ਅੱਗੇ ਜਾਂਦਾ। ਪਰ ਹੁੰਦਾ ਕੀ ਹੈ ਕਿ ਜਦੋਂ ਤਾਂ ਆਪੋਜੀਸ਼ਨ ਦਾ ਰਾਜਪਾਲ ਹੋਵੇ, ਕੇਂਦਰ 'ਚ ਜਿਹਦੀ ਸਰਕਾਰ ਹੈ ਉਹਨਾਂ ਦਾ ਹੀ ਰਾਜਪਾਲ ਹੁੰਦਾ ਮੋਸਟਲੀ, ਤਾਂ ਜੇ ਇੱਥੇ ਸਟੇਟ ਦੀ ਸਰਕਾਰ ਕੋਈ ਹੋਰ ਹੋਵੇ ਫਿਰ ਉਹਦੇ ਨਾਲ ਉਹਦੇ ਬਹੁਤੇ ਸੁਰ ਮਿਲਦੇ ਨਹੀਂ ਹੁੰਦੇ। ਪਰ ਇੱਥੇ ਪੂਰੇ ਦੇ ਪੂਰੇ ਵਿਗੜੇ ਪਏ ਹੈ ਜਿਹੜੀ ਉਹ ਪੂਰੀ ਦੀ ਪੂਰੀ ਉਲਝੀ ਹੋਈ ਤਾਣੀ ਸੀ, ਤਾਂ ਹੀ ਜਿਹੜਾ ਹਜੇ ਤੱਕ ਕੋਈ ਸਪਸ਼ਟ ਨਹੀਂ ਹੋਇਆ। ਰਾਜਪਾਲ ਹੋ ਰਿਹਾ ਜਿਹੜੇ ਜਦੋਂ ਵੀ ਸਰਕਾਰ ਨੂੰ ਘੇਰਨ ਦਾ ਯਤਨ ਕਰਦੇ ਸੀ ਤਾਂ ਫਿਰ ਤੁਸੀਂ ਦੇਖੋ ਕਿ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਰਾਜਪਾਲ ਦੇ ਫੈਸਲੇ ਦੇ ਵਿਰੁੱਧ ਪੰਜਾਬ ਸਰਕਾਰ ਨੂੰ ਜਾਣਾ ਪਿਆ, ਤੇ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਕੁਝ ਫੈਸਲੇ ਜਾਂ ਕੁਝ ਜਿਹੜੇ ਬਿੱਲ ਰੋਕੇ ਹੋਏ ਸੀ ਉਹਨਾਂ ਦੇ ਉੱਤੇ ਰਾਜਪਾਲ ਨੂੰ ਸਾਈਨ ਕਰਨੇ ਪਏ। ਕਿਰਕਰੀ ਤਾਂ ਰਾਜਪਾਲ ਦੀ ਵੀ ਹੋਈ ਸੀ, ਤੇ ਸਵਾਲ ਹੈ ਰਾਜਪਾਲ ਦੇ ਬਹੁਤ ਵਾਜਬ ਵੀ ਸੀਗੇ ਵਿੱਚ, ਜਿਵੇਂ ਹੁਣ ਫੰਡ ਦੇ ਮਾਮਲੇ ਦੇ ਵਿੱਚ ਹੈ, ਫੰਡਾਂ ਦੀ ਦੁਰਵਰਤੋਂ ਦੇ ਮਾਮਲੇ 'ਚ ਹੈ, ਕਈ ਚੀਜ਼ਾਂ ਹੋਰ ਹੈ। ਉਹ ਆਏ ਆ ਉਹ ਜੇ ਜਾਂਦੇ ਜਾਂਦੇ ਉਹ ਜਿਹੜੀ ਵਿਕਰਮ ਸਿੰਘ ਮਜੀਠੀਆ ਹੋਰਾਂ ਨੇ ਉਹਨਾਂ ਨੂੰ ਵੀਡੀਓ ਦਿੱਤੀ ਸੀ ਉਹਦੇ ਤੇ ਕੋਈ ਫੈਸਲਾ ਕਰ ਜਾਂਦੇ ਜਾਂ ਹੋਰ ਆ, ਹੋ ਸਕਦਾ ਚਰਚਾ ਹੋਰ ਹੋ ਜਾਂਦੀ। ਸੋ ਉਹ ਵੀ ਮੈਨੂੰ ਲੱਗਦਾ ਕਹਿੰਦੇ ਨਾ ਕਿ ਸਾਡਾ ਛੱਲਾ ਰਹਿ ਗਿਆ ਕੱਲਾ ਤੇ ਸੱਜਣ ਰੱਖ ਕੇ ਭੁੱਲ ਗਿਆ। ਸੋ ਹੁਣ ਛੱਲੇ ਦੀ ਥਾਂ ਤੇ ਉਹ ਚਿੱਪ ਜੀ ਹੈ ਜਿਹੜੀ ਉਹ ਪਤਾ ਨਹੀਂ ਕਿੱਥੇ ਪਈ ਰਹਿ ਗਈ।
ਉਹ ਤਾਂ ਡਰਾਉਂਦੇ ਵੀ ਰਹੇ ਨਾ ਜੀ ਮਜੀਠੀਆ ਸਾਹਿਬ, ਜਦੋਂ ਉਹਦਾ ਜ਼ਿਕਰ ਕਰਦੇ ਸੀਗੇ ਪੈਨ ਡਰਾਈਵ ਦਾ, ਕਹਿੰਦੇ ਸੀ ਦੇਖ ਨਾ ਲਿਓ ਵੀਡੀਓ, ਤੁਹਾਡਾ ਲੈਪਟਾਪ ਜਾਂ ਕੰਪਿਊਟਰ ਬੰਦ ਹੋ ਜਾਊਗਾ। ਕਿਤੇ ਇਹਨਾਂ ਨੇ ਮੈਨੂੰ ਲੱਗਦਾ ਰਾਜਪਾਲ ਸਾਹਿਬ ਨੂੰ ਨਾ ਕਹਿਤਾ ਹੋਵੇ, ਦੇਖੀ ਉਹਨਾਂ ਨੇ ਵੀ ਨਹੀਂ ਹੋਣੀ, ਕਹਿੰਦੇ ਹੁਣ ਐਵੇਂ ਮੇਰਾ ਵੀ ਕੰਪਿਊਟਰ ਨਾ ਬੰਦ ਹੀ ਹੋ ਜਾਏ ਕਿਤੇ, ਬਾਅਦ 'ਚ ਚੱਕੀ ਫਿਰਨਗੇ ਉਹ। ਇਸੇ ਕਰਕੇ ਹੋ ਸਕਦਾ ਉਹ ਜੇਬ 'ਚ ਹੀ ਨਾ ਪਾ ਰੱਖੀ ਹੋਵੇ ਪੈਨ ਡਰਾਈਵ ਉਹਨਾਂ ਨੇ। ਸਿੱਧੂ ਸਾਹਿਬ, ਉੱਧਰ ਸੂਰਜ ਨੇ ਅੱਜ ਕਈ ਦਿਨਾਂ ਬਾਅਦ ਥੋੜ੍ਹਾ ਜਿਹਾ ਘੁੰਡ ਚੱਕਿਆ ਜੀ, ਥੋੜ੍ਹਾ ਜਿਹਾ 1:30 ਵਜੇ ਤੋਂ ਬਾਅਦ ਧੁੱਪ ਰਹੀ ਹੈ ਤੇ ਕੱਲ੍ਹ ਨੂੰ ਵੀ ਹੁਣ ਕੁਝ ਦਿਨ ਦਿਖਾ ਰਿਹਾ।
ਕੁਛ ਵੀ ਹੋ ਸਕਦਾ ਜੀ,
ਪਰ ਮੌਸਮ ਕਿਵੇਂ ਆਉਣ ਵਾਲੇ ਸਮੇਂ 'ਚ ਕੋਈ ਗੜੇਮਾਰੀ ਹੋਣ ਦੀ ਵੀ ਸੰਭਾਵਨਾ?
ਪਰ ਅਪਡੇਟ ਕੁਝ ਹੋਰ ਤਰ੍ਹਾਂ ਦੇ ਕੱਲ੍ਹ ਦੇ ਆਏ। ਉਹ ਇਹ ਕਿੰਨੇ ਹੀ ਏਰੀਏ ਆ ਜਿੱਥੇ ਦੱਸਿਆ ਸੀ ਕਿ ਇੱਥੇ ਗੜੇ ਪੈ ਸਕਦੇ ਆ। ਮੈਂ ਜਦੋਂ ਪਿੰਡਾਂ ਦੇ ਨਾਂ ਗਿਣਨ ਲੱਗਾ ਸੀ, ਮੈਨੂੰ ਲੱਗਦਾ ਇਹਨਾਂ ਕਹਿੰਦੇ ਹੋਣਗੇ ਪੀਐਨ ਵਾਲਿਆਂ ਨੇ ਬੱਸ ਪਾਲੀ ਕਿਤੇ, ਵੈਸੇ ਐਡਾ ਰੂਟ ਆਪਾਂ ਨੂੰ ਮਿਲਣਾ ਨਹੀਂ ਸੀ। ਸੋ ਇਹ ਗੜੇਮਾਰੀ ਦੀ ਸੰਭਾਵਨਾ ਜਿਹੜੀ ਉਹ ਅੱਜ ਤੇ ਕੱਲ੍ਹ ਦੀ ਜਤਾਈ ਜਾ ਰਹੀ ਹੈ ਤੇ ਹੋ ਸਕਦਾ ਕਿ ਇਹ ਆ ਜਾਵੇ, ਪਰ ਹਜੇ ਤੱਕ ਖਾਸ ਕਰਕੇ ਮਾਲਵਾ ਬੈਲਟ ਹੈ ਜਿਹੜੀ ਉਹ ਸੁਰੱਖਿਅਤ ਰਹੀ ਹੈ। ਮੀਂਹ ਜ਼ਰੂਰ ਪਿਆਗਾ, ਕੋਈ ਐਡਾ ਵੱਡਾ ਨੁਕਸਾਨ ਨਹੀਂ ਹੋਇਆ ਤੇ 30 ਤੋਂ 40 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦਾ ਖਦਸ਼ਾ ਜਿਹੜਾ ਉਹ ਮੌਸਮ ਵਿਭਾਗ ਨੇ ਦਰਸਾਇਆ। ਜੇ ਕਿਤੇ ਆਪਾਂ ਦੂਰਦਰਸ਼ਨ ਵਾਲੇ ਹੁੰਦੇ ਫਿਰ ਆਪਾਂ ਕਹਿੰਦੇ ਕਿ ਗਰਜ ਕੇ ਸੱਤ ਛੀਟੇ ਪੜੇਂਗੇ, ਉਹ ਆਥਣੇ ਜੇ ਹੁੰਦਾ ਸੀਗਾ। ਉਹ ਕਈ ਸ਼ਹਿਰਾਂ ਦੇ ਨਾਂ ਜੇ ਦੱਸਦੇ ਹੁੰਦੇ, ਪੰਜਾਬ ਦਾ ਇੰਡੀਆ ਦਾ ਨਕਸ਼ਾ ਦਿਖਾਉਂਦੇ ਹੁੰਦੇ। ਆਪਾਂ ਉਦੋਂ ਬਾਅਦ ਰਮਾਇਣ ਦੇਖਣੀ ਹੁੰਦੀ ਸੀ 9 ਵਜੇ, ਉਦੋਂ ਪਹਿਲਾਂ ਖਬਰਾਂ ਆਉਂਦੀਆਂ ਹੁੰਦੀਆਂ ਤੇ ਮੌਸਮ ਦਾ ਹਾਲ ਜਿਹੜਾ ਉਹ ਦੱਸਦੇ ਹੁੰਦੇ, ਹੁੰਦਾ ਬੜਾ ਰੌਚਕ ਸੀ। ਤੇ ਉਹਦੇ ਵਾਂਗੂ ਨਹੀਂ ਤਾਂ ਫਿਰ ਆਪਾਂ ਵੀ ਦਿਖਾਉਂਦੇ ਇੱਥੇ ਗ੍ਰਾਫਿਕਸ ਦੇ ਜ਼ਰੀਏ। ਪਰ ਅੱਜ ਕੱਲ੍ਹ ਤਾਂ ਜਦੋਂ ਕਿਤੇ ਹੁਣ ਨੈਸ਼ਨਲ ਚੈਨਲਾਂ ਨੇ ਕੋਈ ਵੀ ਚੀਜ਼ ਦਿਖਾਉਣੀ ਹੁੰਦੀ ਆ, ਜਿਹੜਾ ਮੌਸਮ ਓਡਾ ਨੁਕਸਾਨ ਰਾਓ ਸਾਹਿਬ ਨਹੀਂ ਕਰਦਾ ਜਿੰਨਾ ਉਹ ਡਰਾ ਡਰਾ ਕੇ ਬੰਦੇ ਦੀ ਊਂ ਹੀ ਲੱਤਾਂ ਕੰਬਣ ਲਾ ਦਿੰਦੇ ਆ ਕਿ ਆਹ ਹੋ ਜੂ, ਆਹ ਹੋ ਜੂ ਤੇ ਆਹ ਹੋ ਜੂ।
ਸਿੱਧੂ ਸਾਹਿਬ, ਆਪਣੇ ਨਾ ਸਾਡੇ ਪਿੰਡ ਇੱਕ ਮਿਸਤਰੀ ਹੈ ਨਾਜਰ ਸਿੰਘ, ਉਹਨੂੰ ਮੈਂ ਜਦੋਂ ਖੇਤੀ ਕਰਦਾ ਸੀ ਮੈਂ ਉਹਨਾਂ ਨੂੰ ਦੱਸਣ ਲੱਗ ਜਾਂਦਾ ਵੀ ਯਾਰ ਨੈੱਟ ਦੱਸ ਰਿਹਾ ਵੀ ਇੰਨੀ ਤਰੀਕ ਨੂੰ ਮੀਂਹ ਪਊ। ਉਹ ਕਹਿੰਦਾ ਯਾਰ ਨੈੱਟ ਬੜਾ ਗਲਤ ਹੈ ਇਹ। ਮੈਂ ਕਿਹਾ ਕਿਉਂ? ਕਹਿੰਦਾ ਰੋਜ਼ ਹੀ ਮੀਂਹ ਪਵਾ ਦਿੰਦਾ। ਉਹ ਮੈਂ ਕਿਹਾ ਗਲਤ ਕਾਹਨੂੰ, ਇਹ ਪਵਾਉਂਦਾ ਨਹੀਂ, ਇਹ ਤਾਂ ਦੱਸਦਾ ਹੀ ਹੈ ਵੀ ਇੰਨੀ ਤਰੀਕ ਨੂੰ ਪੈਣਾ, ਪਵਾਉਣ 'ਚ ਇਹਦਾ ਕੋਈ ਰੋਲ ਨਹੀਂ, ਨੈੱਟ ਨੇ ਤਾਂ ਇੱਕ ਖਬਰ ਹੀ ਦੇਣੀ ਹੁੰਦੀ ਹੈ ਜਿਵੇਂ ਹੁਣ ਪੀਐਨ ਵਾਲੇ ਦੇ ਰਹੇ। ਹਾਂਜੀ।
ਰਾਓ ਸਾਹਿਬ, ਜਦੋਂ ਪਹਿਲਾ ਹੜ੍ਹ ਆਇਆ ਨਾ, ਮੇਰੇ ਖਿਆਲ 88 ਜਾਂ ਦੇ ਨੇੜੇ ਤੇੜੇ ਆਏ, ਉਦੋਂ ਰੇਡੀਓ ਤੇ ਖਬਰਾਂ ਆਉਣ ਕਿ ਮੌਸਮ ਖੁਸ਼ਕ ਰਹੂਗਾ। ਤੇ ਸਾਡੇ ਪਿੰਡ ਕਿਸੇ ਦੇ ਤੂੜੀ ਵਾਲੇ ਕਮਰੇ ਜਿਹਦੇ ਕੋਲੇ, ਕਿਉਂਕਿ ਬਹੁਤੇ ਵਾਲੇ ਦਰਵਾਜ਼ਿਆਂ 'ਚ ਹੀ ਤੂੜੀ ਪਾਈ ਹੁੰਦੀ ਸੀ, ਉੱਥੇ ਉਹਨਾਂ ਨੇ ਰੇਡੀਆ ਟੰਗਿਆ ਹੋਇਆ, ਰੇਡੀਓ ਵੈਸੇ ਤਾਂ ਕਹਿੰਦੇ ਆ ਪਰ ਰੇਡੀਆ ਕਹਿਣ ਦਾ ਜ਼ਿਆਦਾ ਸਵਾਦ ਆਉਂਦਾ, ਤੇ ਉਹ ਟੰਗਿਆ ਤੇ ਉੱਥੇ ਉਹ ਮੌਸਮ ਦਾ ਇਹ ਦੱਸਿਆ ਜਾਣ ਕਿ ਮੌਸਮ ਖੁਸ਼ਕ ਰਹੂਗਾ। ਤੇ ਉਹ ਸਾਡੇ ਪਿੰਡ ਵਾਲੇ ਵਿਚਾਰੇ ਡੂੰਘੇ ਜਿਹੇ ਉਹਦੇ ਚੋਂ ਦਰਵਾਜ਼ੇ ਚੋਂ ਭਰ ਭਰ ਬਾਲਟੀਆਂ ਪਾਣੀ ਦੀਆਂ ਬਾਹਰ ਕੱਢੀਆਂ, ਨਾਲੇ ਗਾਲਾਂ ਕੱਢੀਆਂ ਠੰਡੂਰਾਂ ਵਰਗਿਆਂ ਨੂੰ।
ਬਿਲਕੁਲ ਜੀ, ਧੰਨਵਾਦ ਸਿੱਧੂ ਸਾਹਿਬ। ਪ੍ਰੋਗਰਾਮ ਨਾਲ ਜੁੜਨ ਵਾਲੇ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜਦੋਂ ਕਮੈਂਟ ਵਗੈਰਾ ਆਉਂਦੇ ਨੇ ਜੀ ਲੱਗਿਆ ਰਹਿੰਦਾ ਨਾਲ, ਅੱਗੇ ਕੋਈ ਸਵਾਲ ਵਗੈਰਾ ਜੇ ਪੁੱਛਣ ਤਾਂ ਸਾਨੂੰ ਵੀ ਪ੍ਰੋਗਰਾਮ ਅੱਗੇ ਵਧਾਉਣ 'ਚ ਥੋੜ੍ਹੀ ਆਸਾਨੀ ਰਹਿੰਦੀ ਹੈ। ਮਿਹਰਬਾਨੀ ਜੀ।
ਧੰਨਵਾਦ ਰਾਓ ਸਾਹਿਬ, ਤੁਸੀਂ ਜੋੜੀ ਰੱਖਿਆ ਜੀ। ਤੇ ਨੈਟਵਰਕ ਦਾ ਇਸ਼ੂ ਮੈਨੂੰ ਲੱਗਦਾ ਜਾਂ ਤੁਹਾਡੇ ਵਾਲੇ ਪਾਸੇ ਜਾਂ ਮੇਰੇ ਵਾਲੇ ਪਾਸੇ, ਜਿੱਥੇ ਵੀ ਸੀ, ਫਿਰ ਵੀ ਸਰੋਤੇ ਸਾਡੇ ਨਾਲ ਜੁੜੇ ਰਹੇ ਤੇ ਦਰਸ਼ਕ ਜੁੜੇ ਰਹੇ, ਸਾਰਿਆਂ ਦਾ ਹੀ ਬਹੁਤ ਧੰਨਵਾਦ। ਉਮੀਦ ਹੈ ਕਿ ਅਸੀਂ ਕੱਲ੍ਹ ਨੂੰ ਨੈਟਵਰਕ ਇਸ਼ੂ ਹੈ ਜਿਹੜਾ ਉਹ ਕਿਉਂਕਿ ਸਾਡੇ ਹੱਥ ਨਹੀਂ, ਉਹ ਵੀ ਹੁਣ ਵੈਦਰ ਦੇ ਹੱਥ ਹੀ ਹੈ, ਕਿਉਂਕਿ ਵੈਦਰ ਸਾਫ਼ ਹੋਊਗਾ ਤਾਂ।
ਬਿਲਕੁਲ ਜੀ।